ਉਹ ਦੋ ਜਣੇ ਜਾ ਕੇ ਫਿਰ ਉਹਦੀ ਰਜਿਸਟਰੀ ਕਰਦੇ ਆ। ਕੋਈ ਕਤਾਜਤ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਕੋਈ ਮੈਨੇਜਰ ਸਿੱਧੇ ਤੌਰ ਤੇ ਆਪਣੀ ਜਾਇਦਾਦ ਨਹੀਂ ਵੇਚ ਸਕਦਾ। ਸੋ ਇਹ ਪ੍ਰੋਸੀਜਰ ਮੈਂ ਤਾਂ ਤੁਹਾਡੇ ਰੂਬਰੂ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣ ਵਾਲਿਆਂ ਨੇ ਇੰਨੀ ਸਿਆਣਪ ਤੇ ਸੂਝ-ਬੂਝ ਦਿਖਾਈ ਆ ਕਿ ਕਿਤੇ ਵੀ ਕੋਈ ਨਿਯਮਾਵਲੀ ਦੇ ਵਿੱਚ ਕੋਈ ਕੁਤਾਹੀ ਨਾ ਕਰ ਸਕੇ। ਸੋ ਆਹ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ, ਇਹ ਇੱਕ ਚਿੱਠੀ ਇਹਨੇ ਲਾਈ ਆ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰਜਿਸਟਰੀਆਂ ਕਰ ਦਿਓ ਗੱਲਬਾਤ ਕਰਕੇ। ਇਹਨੇ 2/12/2025 ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ 1 ਕਰੋੜ 32 ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ SGPC, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਇੰਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ, ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ੍ਹ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ 25/5, 25/10 ਦੀ, 15/10 ਦੀ, ਉਹ ਮੈਂ ਜਾਅਲੀ ਤਿਆਰ ਕੀਤੀ ਆ ਤੇ 2/12 ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ, ਇਹ ਮੈਂ ਆਪ ਕਰਵਾਈਆਂ। ਸੋ ਮੇਰਾ ਕਹਿਣ ਤੋਂ ਭਾਵ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਅਲਸਾਜ਼ੀ ਨਾਲ ਕੀਤਾ। ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫੇਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਹਾਂ, ਉਸ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ, ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ।
ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀਂ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ, ਕਿਉਂਕਿ ਕੋਈ 2 ਮਰਲੇ, ਕੋਈ 4 ਮਰਲੇ, ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ। ਤੇ ਨਾਲ ਮੈਂ 4-5 ਮੈਂਬਰ ਉਹਨਾਂ ਦੀ ਸਬ ਕਮੇਟੀ, ਕਿਉਂਕਿ ਪੜਤਾਲ ਇੱਕ ਮੁੱਢਲੀ ਹੁੰਦੀ ਆ, ਇੱਕ ਮਜ਼ੀਦ ਪੜਤਾਲ ਕਰਦੇ ਆ ਆਪਾਂ। ਉਹ ਮਜ਼ੀਦ ਪੜਤਾਲ ਦੇ ਵਿੱਚ ਸਾਰੇ ਦਾ ਸਾਰਾ ਮੈਂ ਮੈਂਬਰਾਂ ਦੇ ਨਾਂ ਤੁਹਾਨੂੰ ਦੱਸ ਦੇਣਾ, ਕਿਉਂਕਿ ਇਹਦੇ ਵਿੱਚ ਮੇਰੇ ਕੋਲ ਪਏ ਆ। ਵਧੇਰੇ ਪੜਤਾਲ ਲਈ ਸਰਦਾਰ ਚਰਨਜੀਤ ਸਿੰਘ ਜੀ ਕਾਲੇਵਾਲ, ਜਿਹੜੇ ਇੱਥੋਂ ਦੇ ਮੈਂਬਰ ਆ, ਬੀਬੀ ਹਰਜਿੰਦਰ ਕੌਰ ਜੀ ਤੁਹਾਡੇ ਚੰਡੀਗੜ੍ਹ ਦੇ ਮੈਂਬਰ ਆ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵਿੰਡ, ਉਹ ਸਾਡੇ ਅੰਮ੍ਰਿਤਸਰ ਤੋਂ ਮੈਂਬਰ ਆ, ਸਰਦਾਰ ਪਰਮਜੀਤ ਸਿੰਘ ਜੀ ਲੱਖੇਵਾਲ, ਇਹ ਰੋਪੜ ਦੇ ਮੈਂਬਰ ਆ, ਸਾਰੇ ਇੱਥੋਂ ਦੀ ਜਾਇਦਾਦ ਸਬ ਕਮੇਟੀ ਦੇ ਮੈਂਬਰ ਆ, ਤੇ ਨਾਲ ਸਰਦਾਰ ਕੁਲਵੰਤ ਸਿੰਘ ਮੰਨਣ ਜਿਹੜੇ ਸਾਡੇ ਮੁੱਖ ਸਕੱਤਰ ਆ, ਇਹ ਇਹਦੀ ਮਜ਼ੀਦ ਪੜਤਾਲ ਕਰਨਗੇ ਵਿਭਾਗੀ ਤੌਰ ਤੇ। ਸੋ ਇੱਕ ਵਿਭਾਗੀ ਕਾਰਵਾਈ ਆ, ਇੱਕ ਕਾਨੂੰਨੀ ਕਾਰਵਾਈ ਆ। ਸੋ ਮੈਂ ਸਮਝਦਾ ਕਿ ਇਸ ਕਾਰਜ ਦੇ ਨਾਲ ਵੱਡੀ ਅਮਾਨਤ ਵਿੱਚ ਖਿਆਨਤ ਹੋਈ ਆ, ਕਿਉਂਕਿ ਸਾਡੀ ਜਾਇਦਾਦ ਅੰਬ ਸਾਹਿਬ ਮੋਹਾਲੀ ਦੀ ਹੋਰ ਵੀ ਆ, ਉਹਦੇ ਕੁਝ ਮੁਆਵਜ਼ੇ ਦੇ ਕੇਸ ਚੱਲਦੇ ਆ, ਹੋਰ ਕਾਰਜ ਚੱਲ ਰਹੇ ਆ। ਤੇ ਮੈਂ ਇੱਕ ਤੁਹਾਡੇ ਰੂਬਰੂ ਇਹ ਵੀ ਕਹਿਣਾ ਚਾਹੁੰਦਾ, ਕੋਈ ਵੀ ਅਧਿਕਾਰੀ, ਕੋਈ ਵੀ, ਚਾਹੇ ਵੱਡਾ ਚਾਹੇ ਛੋਟਾ, ਬਿਲਕੁਲ ਸਖਤੀ ਨਾਲ ਪੇਸ਼ ਆਉਣਾ, ਕੋਈ ਢਿੱਲ ਨਹੀਂ ਕਿਸੇ ਦੀ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਕਹਿਣਾ ਚਾਹੁੰਦਾ, ਭਾਵੇਂ ਮੇਰਾ ਆਪਣਾ ਪ੍ਰਬੰਧ ਆ, ਮੈਂ ਮੁੱਖ ਸੇਵਾਦਾਰ ਆ, ਪਰ ਮੈਂ ਕਹਿਣਾ ਚਾਹੁੰਦਾ ਅਧਿਕਾਰੀਆਂ ਨੂੰ ਵੀ ਤੇ ਵਿੱਚੇ ਸ਼੍ਰੋਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ, ਮਤ ਕੋਈ ਜਾਣਿਓ ਕੋਈ ਕਿਸੇ ਪੱਖ ਦਾ ਕੋਈ ਕਰਕੇ ਤੇ ਬਚ ਕੇ ਜਾਊਗਾ। ਐਟ ਲੀਸਟ ਮੈਂ ਸਮਝੌਤਾ ਨਹੀਂ ਕਰਨਾ। ਮੈਂ ਕਿਸੇ ਦੇ ਕਾਰਜ ਦੇ ਉੱਤੇ ਜੇ ਕੋਈ ਗਲਤ ਕਿਸੇ ਨੇ ਕੀਤਾ ਤੇ ਮੈਂ ਉਹਨਾਂ ਉਹਦੇ ਪੇਸ਼ ਆਊਂਗਾ। ਸੋ ਇਸ ਕਰਕੇ ਇਹ ਜਿਹੜਾ ਮੈਂ ਤੁਹਾਡੇ ਰੂਬਰੂ ਸਾਰਾ ਕੀਤਾ, ਸੋ ਮੈਂ ਉਚੇਚੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਤਾਂ ਦਿੱਤਾ।
ਕਾਨੂੰਨੀ ਕਾਰਵਾਈ ਦੇ ਮਤਲਬ FIR ਦੇ?
ਹਾਂਜੀ, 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 ਹਾਂਜੀ।
ਜ਼ਮੀਨ ਦਾ ਖਰੀਦਦਾਰ ਕੌਣ ਹੈ ਜੀ?
ਜ਼ਮੀਨ ਦੇ ਖਰੀਦਦਾਰ ਐਕਚੁਅਲੀ ਉੱਥੇ ਚਾਰ ਬੰਦੇ ਆ, ਉਹ ਸਾਡੀ ਹਾਲੇ ਪੜਤਾਲ ਚੱਲ ਰਹੀ ਆ। ਇਹ ਉਹਦੇ
ਬਿਲਡਰ ਨੇ, ਪੋਲੀਟੀਸ਼ੀਅਨ।
ਹੈ, ਲੋਕਲ ਹੈ?
ਉਹ ਮੇਰਾ ਉਹਦੀ ਹਾਲੇ ਮੇਰੇ ਕੋਲ ਪੂਰੀ ਪੂਰੀ ਮੇਰੇ ਕੋਲ ਰਿਪੋਰਟ ਨਹੀਂ ਆਈ। ਚਾਰ ਹੈਗੇ ਆ ਜਿਨ੍ਹਾਂ ਨੇ ਖਰੀਦੀ ਆ ਜਾਇਦਾਦ। ਉਹ ਮੇਰੇ ਕੋਲ ਆ ਜਾਊਗੀ ਰਿਪੋਰਟ ਲਿਖ ਕੇ ਪੂਰੀ ਸਾਰੀ ਸਾਰੀ, ਕਿਉਂਕਿ ਮੈਂ ਅੱਜ ਇੱਧਰ ਨੂੰ ਆ ਗਿਆ ਤੇ ਰਿਪੋਰਟ ਉਹ ਅੰਮ੍ਰਿਤਸਰ ਆ, ਮੈਂ ਫੋਟੋ ਮੰਗਾ ਵੀ ਸਕਦਾ ਸੀ, ਪਰ ਉਹ ਤੁਹਾਨੂੰ ਮੈਂ ਇੱਕ ਦੋ ਦਿਨਾਂ ਦੇ ਵਿੱਚ ਮੇਰੇ ਕੋਲ ਪੜਤਾਲ ਆ ਗਈ ਆ, ਉਹ ਕਿਹੜੇ ਕਿਹੜੇ ਬੰਦੇ ਆ ਮੈਂ ਤੁਹਾਨੂੰ ਨਸ਼ਰ ਕਰ ਦੂੰਗਾ।
ਧਾਮੀ ਸਾਹਿਬ,
ਦੂਜੀ ਗੱਲ, ਇਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਇਨਵੋਲਵ ਹੈ other than Shiromani Gurdwara Prabandhak Committee, other than Shiromani Gurdwara Prabandhak Committee, ਕੋਈ ਵੀ ਇਹ ਚ ਹੌਬ ਨਾਬ ਹੋਈ, ਉਹ ਵੀ ਕਿਸੇ ਨੂੰ ਅਸੀਂ ਕੋਈ ਢਿੱਲ ਨਹੀਂ ਕਰਨੀ।
ਕਦੋਂ ਦੀ ਸਾਰੀ ਇਹ ਪੂਰੀ ਘਟਨਾ ਕਦੋਂ ਦੀ ਹੈ ਸਾਰੀ ਇਹ?
ਧਾਮੀ ਸਾਹਿਬ, ਤੁਸੀਂ ਨਾ ਸਕੱਤਰ ਜਿਹੜੇ ਪ੍ਰਤਾਪ ਸਿੰਘ ਦਾ ਪੱਤਰ ਜਿਹੜਾ 15/10 ਦਾ, ਉਹਦੇ ਬਾਰੇ ਕਹਿ ਰਹੇ ਹੋ ਵੀ ਉਹਨਾਂ ਦੇ ਬਿਆਨ ਉਹਨਾਂ ਨੇ ਦਿੱਤੇ ਨੇ ਮੈਨੇਜਰ ਸਾਹਿਬ ਨੇ ਕਿ ਉਹ ਜਾਅਲੀ ਤਿਆਰ ਕੀਤਾ ਗਿਆ, ਇਹੋ
ਇਹ ਗੋਲਮਾਲ ਕਦੋਂ ਕੀਤਾ ਸਾਰਾ?
ਉਹ ਆਪ ਉਹਨੇ ਬਿਆਨ ਮੰਨਿਆ, ਉਹਨੇ ਕੀਤਾ ਵੀ ਮੈਂ ਇਹ ਪੱਤਰ ਵੀ ਜਾਅਲੀ ਬਣਾਇਆ ਤੇ ਮੈਂ ਰਜਿਸਟਰੀ ਵੀ ਜਿਹੜੀ ਹੈ ਗਲਤ ਕਰਾਈ ਆ।
ਕਹਿ ਰਹੇ ਹੋ ਨਾ ਵੀ ਉਹ ਪੱਤਰ ਜਿਹੜਾ ਜਾਅਲੀ ਹੈ?
ਉਹਨੇ ਆਪ ਆਪਣਾ
ਪਰ ਧਾਮੀ ਸਾਹਿਬ, ਮੇਰੀ ਬੇਨਤੀ ਹੈ ਵੀ ਉਹਦੇ ਬਿਆਨਾਂ ਦੇ ਉੱਤੇ ਤੁਸੀਂ ਉਸ ਪੱਤਰ ਨੂੰ ਜਾਅਲੀ ਮੰਨ ਰਹੇ ਹੋ ਕਿ ਜਾਂ ਉਹਦੀ ਕੋਈ ਤੁਸੀਂ ਇਨਕੁਆਇਰੀ ਕਰਾਈ ਹੈ ਜਾਂ ਕੋਈ ਫੋਰੈਂਸਿਕ ਰਿਪੋਰਟ?
ਮੈਂ ਮੇਰੀ ਸਰਦਾਰ ਅਵਤਾਰ ਸਿੰਘ ਬੇਨਤੀ ਸੁਣ ਲਓ। ਪਰਸੋਂ ਮਾਜਰਾ ਸਾਹਮਣੇ ਆਇਆ, ਕੱਲ੍ਹ ਸਾਰੀ ਦਿਹਾੜੀ ਪੜਤਾਲ ਹੋਈ ਆ, ਅੱਜ ਮੈਂ ਇੱਧਰ ਨੂੰ ਆ ਗਿਆ, ਅੱਜ ਮੇਰੇ ਕੋਲ ਪੜਤਾਲ ਆਈ ਆ। ਹੁਣ ਵਧੇਰੇ ਪੜਤਾਲ ਜਿਹੜੀ ਆ ਉਹਦੀ, ਉਹ ਵਧੇਰੇ ਪੜਤਾਲ ਤਾਂ ਸਬ ਕਮੇਟੀ ਆ ਨਾਲ ਬਣਾਤੀ ਆ 5 ਮੈਂਬਰਾਂ ਦੀ ਨਾਲ। ਮੈਂ ਜਿਹੜੀ ਮੁੱਢਲੇ ਤੌਰ ਤੇ, ਕਿਉਂਕਿ ਜਿੱਥੇ ਵੀ ਲੋੜ ਪਊਗੀ ਉਹ ਆਪਾਂ ਕਰਾਵਾਂਗੇ, ਉਹਦੀ ਸਾਰੀ ਤਸਦੀਕ ਹੋਊਗੀ।
ਧਾਮੀ ਸਾਹਿਬ,
ਪਿੰਡ ਵਾਲਿਆਂ ਦੀ ਤੁਹਾਨੂੰ
ਪ੍ਰਾਈਮਾ ਫੇਸੀ, ਕਿਉਂਕਿ ਉਹਦਾ ਬਿਆਨ ਹੀ ਆ ਸਾਡੇ ਕੋਲ ਹਾਲ ਦੀ ਘੜੀ। ਉਦੋਂ ਬਾਅਦ ਜਿਹੜੀ ਅਗਲੀ ਕਾਰਵਾਈ ਵੀ ਇਹ ਸਬ ਕਮੇਟੀ ਸਾਰੀ ਕਰੂਗੀ ਨਾਲ ਬੈਠ ਕੇ।
ਧਾਮੀ ਸਾਹਿਬ, ਇਹ ਘਪਲਾ ਬਹੁਤ ਵੱਡਾ ਆ, ਤੁਸੀਂ ਇੱਕ ਇਕੱਲੇ ਮੈਨੇਜਰ ਨੂੰ ਸਸਪੈਂਡ ਕਰ ਰਹੇ ਹੋ, ਮਤਲਬ ਉਹਦੇ ਵਿੱਚ
ਧਾਮੀ ਸਾਹਿਬ, ਐਡਾ ਵੱਡਾ ਉਹਨਾਂ ਨੇ ਗੁਨਾਹ ਕੀਤਾ, ਤੁਸੀਂ
ਠੀਕ ਹੈ,
ਬਹੁਤ ਵੱਡੇ ਜ਼ਿਆਦਾ
ਜਿਹੜਾ ਜਿਹੜਾ ਵੀ ਕੋਈ ਇਨਵੋਲਵ ਹੋਊ, ਸਰਦਾਰ ਅਵਤਾਰ ਸਿੰਘ, ਮੈਂ ਓਪਨ ਐਲਾਨੀਆ ਕਿਹਾ, ਜਿਹੜਾ ਵੀ ਇਨਵੋਲਵ ਹੋਊਗਾ ਉਹਦੇ ਨਾਲ ਕੋਈ ਢਿੱਲ ਨਹੀਂ ਕੀਤੀ ਜਾਊਗੀ।
ਤਿਆਰ ਨਹੀਂ ਕੀਤੀ ਜਾਊ।
ਪਹਿਲੀ ਗੱਲ ਤਾਂ ਬਈ ਜ਼ਮੀਨ ਹੈ ਕਿੱਥੇ ਸੀਗੀ ਇਹ ਜੀ? ਦੂਜੀ ਗੱਲ ਹੈ ਕਿ ਰਜਿਸਟਰੀ
ਇਹ ਸੈਣੀ ਮਾਜਰਾ ਪਿੰਡ ਆ ਜੀ।
ਅੱਛਾ, ਤੇ ਰਜਿਸਟਰੀ ਕੈਂਸਲ ਕਰਾਉਣ ਵਾਸਤੇ ਤੁਸੀਂ ਲਿਖ ਰਹੇ ਆ?
ਹਾਂ, ਅਸੀਂ ਇਕੱਲੇ ਹੀ ਲਿਖ ਕੇ ਦੇ ਗਏ ਆ ਉਹਦੀ। ਅਸੀਂ ਕੱਲ੍ਹ ਨੂੰ ਆ ਲਖਵੀਰ ਸਿੰਘ ਦੀ ਡਿਊਟੀ ਲਾਤੀ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸਿਸਟਮ ਚੇਂਜ ਹੋ ਗਿਆ, ਜਿਹੜੇ ਰਜਿਸਟਰੀ ਹੁੰਦੀ ਨਾਲ ਹੀ ਇੰਤਕਾਲ ਹੋ ਜਾਂਦਾ। ਉਹ ਅਸੀਂ ਕੱਲ੍ਹ ਤਹਿਸੀਲਦਾਰ ਸਾਹਿਬ ਨਾਲ ਮੈਂ ਆਪ ਵੀ ਗੱਲ ਕੀਤੀ ਆ, ਉਹਨਾਂ ਨੂੰ ਕੱਲ੍ਹ ਅਸੀਂ ਇਤਰਾਜ਼ ਦੇ ਦਿੱਤਾ ਸੀ ਤੇ ਅਸੀਂ ਇਹਦੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਐਪੀਲੇਟ ਕੋਰਟ ਬਤੌਰ ਐਸਡੀਐਮ ਦੇ ਉਹਦੇ ਇੰਤਕਾਲ ਇੰਦਰਾਜ ਕੈਂਸਲ ਕਰਾਉਣ ਲਈ ਉਹ ਅਸੀਂ ਕਰ ਵੀ ਦੇਣੀ।
ਅਸੀਂ ਡੀਸੀ ਨੂੰ ਵੀ ਦੇਵਾਂਗੇ।
ਉਹ ਅਸੀਂ ਮੈਂ ਆਲਰੇਡੀ ਇਹ ਆਰਡਰ ਕਰ ਚੁੱਕਾ।
ਧਾਮੀ ਸਾਹਿਬ, ਐਡਾ ਵੱਡਾ ਉਹਨਾਂ ਨੇ ਗੁਨਾਹ ਕੀਤਾ ਹੈ, ਤੁਸੀਂ ਉਹਨੂੰ ਸਿਰਫ ਸਸਪੈਂਡ ਕਰੋਗੇ ਤੇ ਨੌਕਰੀ ਤੋਂ ਵੀ, ਸੇਵਾਵਾਂ ਵੀ ਜਾਂ
ਅਫਸਰ ਵੀ ਹੈ ਇਨਵੋਲਵ ਇਹਦੇ ਚ ਕੋਈ?
ਮੇਰੀ ਬੇਨਤੀ ਸੁਣ ਲਓ, ਜਿਸਲੇ ਕਿਸੇ ਨੂੰ ਕੁਛ ਵੀ ਕਰਨਾ ਸਸਪੈਂਸ਼ਨ ਤੋਂ ਹੀ ਕੰਮ ਚੱਲਦਾ ਨਾ।
ਛੱਡੋਗੇ?
ਸਸਪੈਂਸ਼ਨ ਤੋਂ ਬਾਅਦ ਅਗਲੇ ਕਾਰਜ ਜਿਹੜੇ ਆ ਉਹ ਆ ਹੀ ਜਾਣੇ ਤੁਹਾਡੇ ਸਾਹਮਣੇ। ਮੈਂ ਤਾਂ ਕਿਹਾ ਨਾਲ ਕਾਨੂੰਨੀ ਕਾਰਵਾਈ ਦਾ ਵੀ ਅਧਿਕਾਰ ਜਿਹੜੇ ਆ ਉਹ ਅਸੀਂ ਉਹਦੀ ਪ੍ਰੋਪਰ ਚੈਨਲ ਲਖਵੀਰ ਸਿੰਘ ਹੁਣੀ ਬੈਠੇ ਆ ਸਾਡੇ ਇੱਥੇ ਦਫ਼ਤਰ ਵਾਲੇ, ਉਹ ਅਸੀਂ ਉਹਨਾਂ ਨੂੰ ਵੀ ਅਧਿਕਾਰ ਦੇ ਦਿੱਤੇ, ਉਹ ਵੀ ਕਰਨਗੇ।
ਇਹ ਕਦੋਂ
ਸਰਕਾਰੀ ਅਫਸਰ ਵੀ ਇਨਵੋਲਵ ਹੈਗੇ ਨੇ?
ਹਾਂਜੀ,
ਸਰਕਾਰੀ ਅਫਸਰ ਵੀ ਕੋਈ ਇਨਵੋਲਵ ਹੈਗੇ ਨੇ ਇਹਦੇ ਚ?
ਜੇ ਸਰਕਾਰੀ ਹੋਣਗੇ ਅਸੀਂ ਉਹ ਵੀ ਨਹੀਂ ਕਿਸੇ ਨਾਲ ਕੋਈ ਢਿੱਲ ਕਰਨੀ ਨਹੀਂ ਇਹਦਾ, ਕਿਉਂਕਿ ਜਿਹੜੀ ਕਨਸਪੀਰੇਸੀ ਨਿਕਲ ਆਊਗੀ ਕੀ ਆ ਤੇ ਪਤਾ ਲੱਗ ਜਾਊਗਾ।
ਹੋ ਸਕਦਾ ਇਹ ਗੁਰੂ ਘਰ ਦੀ ਜਗ੍ਹਾ
ਪ੍ਰਧਾਨ ਜੀ, ਕਦੋਂ ਤੋਂ ਕੰਮ ਕਰ ਰਿਹਾ ਸੀ ਤੇ ਹੈ ਕਿ ਇਸਨੇ ਪਹਿਲਾਂ ਉਹਨਾਂ ਦਾ ਕੀਤਾ?
ਦੇਖੋ, ਪਹਿਲਾਂ ਕੋਈ ਇਹਦਾ ਤਾਂ ਇਹ 2/12 ਦੀ ਰਜਿਸਟਰੀ ਆ, ਪਰਸੋਂ ਨੇ ਮੇਰੇ ਧਿਆਨ ਵਿੱਚ ਆਈ ਆ ਤੇ ਪਰਸੋਂ ਮੈਂ ਇਮੀਡੀਏਟ ਆਪਣਾ ਜਿਹੜਾ ਫਲਾਈਂਗ ਸਕਾਡ ਦਾ ਸਾਡਾ ਇੰਚਾਰਜ ਆ, ਉਹਨੂੰ ਮੈਂ ਪਰਸੋਂ ਹੀ ਭੇਜ ਦਿੱਤਾ ਸੀ।
ਧਾਮੀ ਸਾਹਿਬ, ਇਹਨੂੰ ਰਜਿਸਟਰੀ ਨੂੰ ਕੈਂਸਲ ਕਰਨ ਲਈ ਕੋਈ ਤੁਸੀਂ ਕਾਰਵਾਈ?
ਹਾਂ, ਪੂਰੀ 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 ਕਾਰਵਾਈ ਕਰਤੀ ਆ ਸ਼ੁਰੂ।
ਹਾਂ, ਸਾਰੇ ਹੀਲੇ ਵਰਤਣਗੇ।
ਇੰਤਕਾਲ ਵੀ ਉਹਨਾਂ ਦੇ ਨਾਂ ਦੇ ਉੱਤੇ ਹੋ ਗਈ ਹੈ।
ਹੋ ਗਈ।
ਪੂਰੀ ਪੂਰੀ ਕਾਰਵਾਈ ਸਰਦਾਰ ਅਵਤਾਰ ਸਿੰਘ ਸ਼ੁਰੂ ਕਰ ਦਿੱਤੀ ਆ। ਕੱਲ ਤਹਿਸੀਲਦਾਰ ਸਾਹਿਬ ਜਿਹੜੇ ਆ, ਉਹਨਾਂ ਨਾਲ ਮੈਂ ਆਪ ਗੱਲ ਟੈਲੀਫੋਨ ਤੇ ਕੀਤੀ, ਮੇਰੇ ਅਧਿਕਾਰੀ ਗਏ ਸੀ ਉੱਥੇ, ਤੇ ਮੈਂ ਕਿਹਾ ਜੀ ਇਹ ਸਾਰੀ ਜਾਲਸਾਜ਼ੀ ਹੋਈ ਆ। ਉਹ ਕਹਿੰਦੇ ਸਾਡੀ ਜਿੱਥੇ ਕੋਆਪਰੇਸ਼ਨ ਦੀ ਲੋੜ ਹੋਊ ਦੱਸੋ। ਜਿਹੜਾ ਵੀ ਕੋਈ ਅਧਿਕਾਰੀ ਇਨਵੋਲਵ ਹੈ, ਮੈਂ ਤਾਂ ਕਿਹਾ ਚਾਹੇ ਆਪਣਾ ਤੇ ਚਾਹੇ ਬਾਹਰਲਾ, ਕਿਸੇ ਨਾਲ ਕੋਈ ਢਿੱਲ ਹੋਣੀ ਨਹੀਂ ਗੀ।
ਜੇ ਇੰਤਕਾਲ ਹੋ ਗਿਆ ਤਾਂ ਕਬਜ਼ਾ ਉਹਨਾਂ ਦਾ ਹੈਗਾ, ਆਪਣੇ ਕੋਲ ਕਬਜ਼ਾ ਹਲੇ?
ਜੋ so far my knowledge is concerned ਕਿ ਉੱਥੇ ਪਹਿਲਾਂ ਮਕਾਨ ਬਣੇ ਆ, ਤੇ ਉਹ ਮੈਂ ਕਿਉਂਕਿ ਹਾਲੇ ਮੇਰੇ ਕੋਲ ਪੜਤਾਲ ਪੂਰੀ ਆਈ ਨਹੀਂ, ਜਿਹੜੇ ਆ ਗਏ ਮੈਂ ਤੁਹਾਨੂੰ ਉਹ ਵੀ ਕਨਵੇ ਕਰ ਦੂੰਗਾ, ਆ ਕੇ ਕਨਵੇ ਕਰ ਦੂੰਗਾ।
ਧਾਮੀ ਸਾਹਿਬ, ਇੱਕ ਅੰਮ੍ਰਿਤਸਰ ਵਿਕਾਸ ਮੰਚ ਵਿਰੋਧ ਕਰ ਰਿਹਾ ਹੈਗਾ ਜੋ SGPC building ਬਣ ਰਹੀ ਹੈ ਦਰਬਾਰ ਸਾਹਿਬ ਅੰਮ੍ਰਿਤਸਰ।
ਕਿੱਥੇ?
ਬਿਲਡਿੰਗ ਜਿਹੜੀ ਉੱਚੀ
ਉਹ ਆਪਾਂ ਅੰਮ੍ਰਿਤਸਰ ਜਿਹੜੇ ਆਵਾਂਗੇ, ਉਹ ਦਰਬਾਰ ਸਾਹਿਬ ਦੀ ਬਿਲਡਿੰਗ ਆ। ਸਾਡੇ ਤੁਹਾਨੂੰ ਪਤਾ ਹੋਣਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਾਰੇ ਜਿੰਨੇ ਸਾਡੇ ਗ੍ਰੰਥੀ ਸਾਹਿਬਾਨ ਆ, ਉਹ ਪਰਕਰਮਾਂ ਦੇ ਉਤਲਿਆਂ ਕਮਰਿਆਂ 'ਚ ਰਹਿੰਦੇ ਆ। ਇਹ ਅਸੀਂ 7 ਕੁਆਟਰ ਇੱਥੇ ਬਣਾਏ ਆ, 6 ਕੁਆਟਰ ਥੱਲੇ, 7ਵਾਂ ਕੁਆਟਰ ਉੱਤੇ ਹੈੱਡ ਗ੍ਰੰਥੀ ਜਿਹੜੇ ਦਰਬਾਰ ਸਾਹਿਬ ਉਹਦੇ ਬਣਾਏ ਆ। ਤੇ ਸਾਨੂੰ ਵੀ ਇਸ ਗੱਲ ਦੀ ਚਿੰਤਾ ਆ, ਤੇ ਇਸ ਕਰਕੇ ਉਹ ਅਸੀਂ ਪ੍ਰੋਪਰ ਚੈਨਲ ਦੇ ਉੱਤੇ ਪਹਿਲਾਂ ਕੰਮ ਰੋਕ ਦਿੱਤਾ ਸੀਗਾ, ਤੇ ਕਿਉਂਕਿ ਪਰਕਰਮਾਂ ਦੇ ਵਿੱਚ ਸਾਨੂੰ ਆਪਣੇ ਉਤਲੇ ਜਿਹੜੇ ਕਮਰੇ ਉਹਨਾਂ ਦੀ ਲੋੜ ਆ, ਇਸ ਕਰਕੇ ਉਹ ਅਸੀਂ ਸਾਰੇ ਜਿੰਨੇ ਗ੍ਰੰਥੀ ਸਿੰਘ ਸਾਹਿਬਾਨ ਆ ਉਹਨਾਂ ਦੇ ਸਾਰੇ ਕਮਰੇ ਬਣਾਏ, ਜਿਹਦਾ ਅਕਾਲ ਤਖਤ ਦਾ ਵੱਖਰਾ ਬਣਾਇਆ, ਇਹਨਾਂ ਦਾ ਵੱਖਰਾ ਬਣਾਇਆ।
ਇਹ ਤਾਂ ਮਾਮਲਾ ਤੁਹਾਡੇ ਨਜ਼ਰ 'ਚ, ਤੁਹਾਡੇ ਧਿਆਨ 'ਚ ਆ ਗਿਆ, ਤੁਹਾਨੂੰ ਪਤਾ ਲੱਗ ਗਿਆ। ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਨੇ,
ਜਿਹੜੀ ਕਿਹੜੀਆਂ?
ਫਸਟ ਟਾਈਮ ਹੀ ਹੋਇਆ ਹੈ,
ਹਾਂ
ਕੀ ਉਹਨਾਂ ਦੀ ਕੋਈ ਜਾਂਚ ਕੋਈ ਕਰੋਗੇ ਵੀ ਬਾਕੀ ਦੀਆਂ ਜ਼ਮੀਨਾਂ 'ਚ ਤਾਂ ਨਹੀਂ ਇਸ
ਪਹਿਲੀ ਵਾਰੀ ਹੋਇਆ।
ਹਾਂ, ਮੇਰੇ ਕੱਲੇ ਕੱਲੀ ਮੇਰੀ ਜਾਣਕਾਰੀ ਚ ਆ।
ਤਰੀਕੇ ਦਾ ਕੋਈ?
ਪਹਿਲੀ ਵਾਰੀ।
ਜਿਹਨਾਂ ਦੇ ਕਬਜ਼ੇ ਹੋਏ ਨੇ।
ਮੈਂ ਬੇਨਤੀ ਹੋਰ ਕਰ ਦਿਆਂ, ਮੈਂ 5 ਸਾਲ 'ਚ ਮੈਂ ਕਹਿੰਦਾ ਕੋਈ ਜ਼ਮੀਨ ਨਹੀਂ ਵੇਚੀ, ਪਰ ਖਰੀਦੀਆਂ ਵੀ ਆ, ਮੈਂ ਖਰੀਦੀਆਂ ਵੀ ਸੈਂਕੜਿਆਂ 'ਚ ਆ, ਉਹ ਦੱਸੂਗਾ ਕਿਸੇ ਵੇਲੇ ਸਮਾਂ ਆਊਗਾ। ਇਸ ਕਰਕੇ ਜਿਹੜੀ ਵੀ ਕੋਈ ਪੈਲੀ ਆ, ਜਿੱਲੇ ਮਾਰਚ ਮਹੀਨਾ ਆਉਂਦਾ ਉਹਦੀ ਬੋਲੀ ਹੁੰਦੀ ਆ, ਉਹ ਬੋਲੀਆਂ ਹੋ ਕੇ ਓਪਨ ਬੋਲੀ ਦੇ ਵਿੱਚ ਲੀਜ਼ ਤੇ ਦਿੱਤੀਆਂ ਜਾਂਦੀਆਂ। ਉਹ ਸਾਰਾ ਰਿਕਾਰਡ ਸਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੂਬਰੂ ਹੈਗਾ ਹੀ ਆ।
ਪ੍ਰਧਾਨ ਜੀ, ਮਜੀਠੀਆ ਸਾਹਿਬ ਨੂੰ ਮਿਲ ਕੇ ਆਏ ਤੁਸੀਂ?
ਧਾਮੀ ਸਾਹਿਬ, ਇਹ ਵੇਲੇ ਨਾ ਇੱਕ ਚਰਚਾ, ਸਾਡੇ ਸ਼੍ਰੋਮਣੀ ਕਮੇਟੀ ਦੇ ਬੜੇ ਸੀਨੀਅਰ ਮੈਂਬਰ ਨੇ, ਉਹਨਾਂ ਦੀ ਕੋਈ NGO ਆ, ਔਰ ਇਹ ਵੀ ਇਸ ਵੇਲੇ ਚਰਚਾ ਚੱਲ ਰਹੀ ਆ ਕਿ ਕੋਈ ਜਾਇਦਾਦ ਕਮੇਟੀ ਦਾ ਪ੍ਰੈਸ਼ਰ ਪਵਾ ਕੇ ਅੰਬ ਸਾਹਿਬ ਦੇ ਵਿੱਚ ਕੋਈ ਉਹ ਆਪਣੀ ਕੋਈ ਥਾਂ ਕੋਈ ਲੈਣੀ ਚਾਹੁੰਦੇ।
ਕੋਈ ਪ੍ਰੈਸ਼ਰ ਧਾਮੀ ਨੇ ਕੋਈ ਪ੍ਰੈਸ਼ਰ ਨਹੀਂ ਮੰਨਣਾ। ਮੈਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰੈਸ਼ਰ ਮੰਨੂਗਾ।
ਮਜੀਠੀਆ ਸਾਹਿਬ ਮਿਲ ਕੇ ਆਏ ਜੀ, ਗੱਲਬਾਤ ਹੋਈ?
ਮੈਂ ਦੇਖੋ ਇੱਥੇ ਨੂੰ ਵੀ ਆਇਆ ਸੀ ਤੇ ਸਾਡੇ ਲੀਡਰਾਂ ਦੇ 100 ਵਾਰੀ ਜਾਣੇ ਆਪਾਂ, ਜੇਲ੍ਹ ਚੋਂ ਆਏ 7 ਮਹੀਨੇ, ਤੇ ਮੈਂ ਗਿਆ ਉੱਥੇ, ਮਮਨਨ ਸਾਹਿਬ ਸੀ ਮੇਰੇ ਨਾਲ, ਕਾਹਲੋਂ ਸਾਹਿਬ ਸੀ।
ਧਾਮੀ ਸਾਹਿਬ, ਤੁਸੀਂ ਇੱਕ ਸਿੱਖ ਸੰਸਥਾ ਦੇ ਮੁਖੀ ਹੋ, ਐਦਾਂ ਹੀ ਡੇਰਾ ਬਿਆਸ ਦੇ ਮੁਖੀ ਸੀਗੇ ਜਿਹੜੇ ਮਜੀਠੀਆ ਜੀ ਨੂੰ ਜੇਲ੍ਹ ਦੇ ਵਿੱਚ ਮਿਲਣ ਗਏ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਜੋ ਕਹਿਣਾ ਸੀ ਬਾਬਾ ਜੀ ਕਹਿ ਗਏ, ਮੇਰਾ ਨਹੀਂ ਟੌਪਿਕ ਇਹ, ਤੁਸੀਂ ਉਹਨਾਂ ਨੂੰ ਸਵਾਲ ਕਰੋ। Thank you very much ਜੀ, thank you ਜੀ।
ਧਾਮੀ ਸਾਹਿਬ।
ਅੱਛਾ, ਜਲ ਪਾਣੀ ਛਕਾਓ।